ਹਾਂਜੀ, ਆਪਾਂ ਇਹ 20 ਅਪ੍ਰੈਲ ਨੂੰ ਉੱਥੋਂ ਇੱਧਰ ਸ਼ਿਫਟ ਹੋ ਗਏ ਸੀਗੇ। ਉਹ ਕਹਿੰਦੇ ਸੀ ਤੁਸੀਂ 28 ਮਈ ਨੂੰ ਛੱਡਿਆ ਹੈ। ਉਹ ਤੇ ਸਾਡੇ ਕੋਲ ਪ੍ਰੂਫ ਵੀ ਹੈਗੇ ਆ, ਸਭ ਕੁਝ ਹੈਗਾ। ਜਦੋਂ ਅਸੀਂ ਛੱਡਿਆ ਤੇ ਫਿਰ ਉਹ ਅਸੀਂ 4 ਤਰੀਕ ਨੂੰ ਉਹਨਾਂ ਮੈਡਮ ਨੂੰ ਕਿਹਾ, ਮੈਡਮ ਅਗਰ ਕੋਠੀ ਤੁਸੀਂ ਸਾਨੂੰ ਦੇਣਾ ਚਾਹੁੰਦੇ ਹੋ, ਅਸੀਂ 30,000 ਕਿਰਾਇਆ ਤਾਂ ਨਹੀਂ ਦੇ ਸਕਦੇ, ਅਸੀਂ 20 'ਚ ਤੁਹਾਡੀ ਚਲੋ ਕੋਠੀ ਰੱਖ ਲੈਂਦੇ ਹਾਂ। ਮੈਡਮ ਨੇ ਸਾਨੂੰ ਕਿਹਾ ਵੀ ਮੈਂ ਤੁਹਾਨੂੰ ਦੱਸਦੀ ਹਾਂ, ਦੱਸਦੀ ਦੱਸਦੀ ਮੈਡਮ ਨੇ 15 ਦਿਨ ਲਗਾ ਦਿੱਤੇ। ਜਦੋਂ 15 ਦਿਨ ਲਗਾ ਦਿੱਤੇ, ਆਪਾਂ ਨੂੰ ਲੱਗਿਆ ਕਿ ਆਪਾਂ ਜਦੋਂ ਆਪ ਕੋਠੀ ਦੂਜੀ ਚੇਂਜ ਕਰ ਲਈਏ। ਆਪਾਂ ਸਮਾਨ ਚੁੱਕਿਆ 20 ਤਰੀਕ ਨੂੰ। 20 ਤਰੀਕ ਨੂੰ ਮੈਡਮ ਨੇ ਫੋਨ ਕਰ ਦਿੱਤਾ ਕਿ ਰੱਖ ਲਓ। ਉਸ ਟਾਈਮ ਆਪਾਂ ਇੱਧਰ ਸ਼ਿਫਟ ਹੋ ਚੁੱਕੇ ਸੀ। ਇਸ ਕੇ ਮੈਡਮ ਆਪਾਂ ਸ਼ਿਫਟ ਹੋ ਗਏ ਹਾਂ। 7 ਤਰੀਕ ਨੂੰ ਆਪਾਂ ਦਿੱਲੀ ਗਏ ਸੀਗੇ। ਮੈਂ ਵੀ ਇਹਨਾਂ ਦੇ ਨਾਲ ਮੀਟਿੰਗ ਸੀ ਨਾ 7-8 ਦੀ, 6, 7, 8 ਦੀ, ਤੇ ਆਪਾਂ ਉਹਨੂੰ ਚੈੱਕ ਇੱਥੇ ਭਾਂਜਾ ਸੀਗਾ, ਉਹਨੂੰ ਕੱਟ ਕੇ ਦੇ ਕੇ ਗਏ। ਇਹ ਚੈੱਕ ਉਹਨਾਂ ਨੂੰ ਦੇ ਦਿੱਤੇ। ਇਹਨਾਂ ਨੇ ਫੋਨ ਕੀਤਾ ਵੀ ਤੁਸੀਂ ਚੈੱਕ ਲੈ ਲਓ ਭਾਜੀ। ਕਹਿੰਦੇ ਕਿੰਨੇ ਦਾ ਚੈੱਕ ਹੈ? ਇਹਨਾਂ ਨੇ ਦੱਸਿਆ 15 ਦਾ ਬਣਦਾ ਸੀ, ਅਸੀਂ 15 ਦਾ ਹੀ ਦੇਣਾ ਸੀ। ਕਹਿੰਦੇ ਨਹੀਂ, ਸਾਡੇ ਤਾਂ 48,000 ਬਣਦੇ, ਉਹ ਲੈਣ ਨਹੀਂ ਆਏ। ਸੋਚੀ ਸਾਜ਼ਿਸ਼ ਕਰਕੇ ਉਹ ਕੱਲ ਆਏ ਸੀ। ਕੱਲ ਤਾਂ ਉਹਨਾਂ ਨੇ ਆਂਦਿਆਂ ਨੇ ਕੋਈ ਕਿਰਾਏ ਦੀ ਗੱਲ ਵੀ ਨਹੀਂ ਕੀਤੀ। ਮੈਂ ਖੁਦ ਉਹਨਾਂ ਤੋਂ ਪਹਿਲਾਂ ਮੈਂ ਬੈਠੀ ਸੀ ਉਹਨਾਂ ਦੇ ਕੋਲ, ਮੈਂ ਉਹਨਾਂ ਨੂੰ ਪਾਣੀ ਪਿਆਇਆ, ਉਹਨਾਂ ਨੂੰ ਚਾਹ ਮੰਗਵਾਈ। ਪਤਾ ਕੀ ਹੈ, ਇਹ ਦੋਨਾਂ ਪਾਰਟੀਆਂ ਤੋਂ ਅਸਲ 'ਚ ਸਾਡੀ ਜਿਹੜੀ ਇੰਨੀ ਵੱਡੀ ਜਿੱਤ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ। ਇੰਨੇ ਸਧਾਰਨ ਪਰਿਵਾਰ 'ਚ ਜਿਹੜੇ ਬਣ ਕੇ ਉੱਠੇ ਆ, ਉਹ ਐਡੇ ਐਡੇ ਵੱਡੇ ਉਹ ਸੀਗੇ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋਈ। ਇਹ ਸਾਜ਼ਿਸ਼ ਰਚਾ ਰਹੇ ਆ ਸਾਡੇ ਬਾਰੇ।
2 ਦਿਨ ਪਹਿਲਾਂ ਇੱਕ ਬੀਬੀ ਦਾ ਉੱਥੇ ਜੋ ਡੈਥ ਹੋ ਗਈ ਸੀ ਜਣੇਪੇ ਦੇ ਟਾਈਮ ਦੇ ਵਿੱਚ, ਉੱਥੇ ਸਾਡੇ MLA ਸਾਹਿਬ ਧੁੱਪ ਦੇ ਵਿੱਚ 4 ਘੰਟੇ ਬੈਠੇ ਰਹੇ। ਸਿਤਮ ਦੀ ਗੱਲ ਦੇਖੋ ਕਿ ਅਕਾਲੀ ਦਲ ਦਾ ਇੱਕ ਵਰਕਰ ਤੱਕ ਵੀ ਉੱਥੇ ਨਹੀਂ ਆਇਆ, ਕਿਉਂਕਿ ਉਹਦੀ ਮੌਤ ਨੂੰ ਜਾਇਜ਼ ਸਮਝਦੇ ਸੀ ਇਹ। ਅੱਜ ਮੈਂ ਚੀਮਾ ਸਾਹਿਬ ਦੀ ਮੂਵੀ ਵੇਖੀ ਆ, ਉਹਦੇ ਵਿੱਚੋਂ ਕਹਿ ਰਹੇ ਕਿ ਸੰਦੋਆ ਸਾਹਿਬ ਦੇ ਹੁੰਦੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ ਉਹ ਮਹਿਫੂਜ਼ ਨਹੀਂ ਹੈਗੀ। ਮੈਂ ਕਹਿੰਦਾ ਐਡੀ ਸ਼ਰਮ ਵਾਲੀ ਗੱਲ ਚੀਮਾ ਸਾਹਿਬ ਵਾਸਤੇ, ਐਡੇ ਵੱਡੇ ਅਹੁਦੇ ਤੋਂ ਹੋਏ ਆ, ਉਹਨਾਂ ਨੂੰ ਪਤਾ ਨਹੀਂ ਇਹ ਗੱਲ ਦਾ ਕਿ ਉਹ ਲੜਕੀ ਦਾ ਉੱਥੇ ਡੈਥ ਹੋਈ ਆ। ਚਲੋ ਬੰਦਾ ਹਾਅ ਦਾ ਨਾਰਾ ਹੀ ਮਾਰਦਾ, ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੁੰਦਾ। ਉੱਥੇ ਨਹੀਂ ਆਇਆ ਅਕਾਲੀ ਦਲ ਦਾ ਕੋਈ ਬੰਦਾ। ਅੱਜ ਉਹਨਾਂ ਨੂੰ ਬੀਬੀ ਨੂੰ ਲੈ ਕੇ CMO ਦੇ ਦਫ਼ਤਰ ਦੇ ਵਿੱਚ ਬੈਠ ਕੇ ਪ੍ਰੈਸ ਨੂੰ ਬੜੇ ਬੜੇ ਬਿਆਨ ਦੇ ਰਹੇ ਆ ਔਰ 100% ਝੂਠੇ। ਉਹਦੇ ਵਿੱਚ ਮੈਂ ਦੇਖਿਆ ਉਹਨਾਂ ਨੇ ਕਿਹਾ ਵੀ ਮੈਨੂੰ ਇਹ ਕੁੜੀ ਨਾਲ ਬਹੁਤ ਹਮਦਰਦੀ ਹੈ ਜਿਹਦੇ ਨਾਲ ਧੱਕਾ ਹੋਇਆ। ਮੈਂ ਚੀਮਾ ਸਾਹਿਬ ਨੂੰ ਇੱਥੇ ਪੁੱਛਣਾ ਚਾਹੁੰਦਾ ਤੁਹਾਡੇ ਪ੍ਰੈਸ ਦੇ ਜ਼ਰੀਏ, 135 ਕੁੜੀਆਂ ਸੈਕਟਰੀਏਟ ਦੇ ਮੂਹਰੇ 3 ਮਹੀਨੇ ਬੈਠੀਆਂ ਰਹੀਆਂ, ਉਹਨੇ ਉਹਨਾਂ ਕੁੜੀਆਂ ਨੂੰ ਚੁਕਾ ਕੇ ਉੱਥੋਂ ਕਰੰਟ ਲਾਏ ਥਾਣੇ ਦੇ ਵਿੱਚ, ਤੇ ਅੱਜ ਉਹ ਮੈਂ ਕਹਿੰਦਾ ਕਿਹੜੇ ਮੂੰਹ ਨਾਲ ਗੱਲ ਕਰਦੇ ਆ ਉਹ? ਇੱਕ ਪੱਖ ਨਹੀਂ ਜਾਣਿਆ, ਪੁੱਛਿਆ ਨਹੀਂ ਉਹ ਕੌਣ ਆ। ਮੈਂ ਕਹਿੰਦਾ ਜੇ ਸੱਚੀਓ ਪੁਲਿਸ ਸਾਡੀ ਇੰਨੀ ਫੁਰਤੀਲੀ ਹੋ ਜਾਵੇ, ਫਿਰ ਤਾਂ ਕਿਸੇ ਗੱਲ ਦਾ ਰੋਣਾ ਹੀ ਨਹੀਂ ਹੈਗਾ।
ਇੰਨੀ ਫੁਰਤੀ ਜਿਹੜੀ ਇਹਨਾਂ ਨੇ ਦਿਖਾਈ ਆ, ਇਹ ਤਾਂ ਹੈਰਾਨੀਯੋਗ ਆ, MLA ਸਾਹਿਬ ਪਰ ਦਿਖਾਈ ਆ। ਤੁਸੀਂ ਇਹ ਦੇਖ ਸਕਦੇ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਟੋਟਲ ਰਾਜਨੀਤਿਕ ਜੋ ਇਹਨੂੰ ਹਵਾ ਦਿੱਤੀ ਜਾ ਰਹੀ ਆ ਔਰ ਬੀਬੀ ਨੂੰ ਪਲਾਨ ਕਰਕੇ ਲਿਆਂਦਾ ਗਿਆ ਇੱਥੇ।
ਇਹ ਪਲਾਨ ਕਿਹਨੇ ਕੀਤਾ?
ਚੀਮਾ ਸਾਹਿਬ ਆ, ਬਰਿੰਦਰ ਸਿੰਘ ਢਿੱਲੋਂ ਆ, ਕਾਂਗਰਸ ਪੂਰੀ ਆ, ਕਿਉਂਕਿ ਕੇਪੀ ਰਾਣੇ ਦੇ ਖਿਲਾਫ ਵੀ ਅਮਰਜੀਤ ਸਿੰਘ ਸੰਦੋਆ ਡਟ ਕੇ ਬੋਲੇ ਆ। ਉਹ ਤੋਂ ਬਾਅਦ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੀ ਹੈ, ਸਭ ਨੇ ਦੇਖਿਆ ਮੀਡੀਆ ਤੇ ਕਿ ਤਹਿਸੀਲਦਾਰ ਨਹੀਂ ਸੀ ਆਉਂਦੇ, ਉੱਥੇ ਇਹ ਗਏ ਆ, ਜਾ ਕੇ ਉਹਨਾਂ ਨੂੰ ਲਲਕਾਰਿਆ ਤੇ ਕਿਹਾ ਵੀ ਭਾਈ ਟਾਈਮ ਸਿਰ ਆਓ। ਹਸਪਤਾਲ ਦੇ ਵਿੱਚ ਇੱਕ ਜੋ ਮੁਲਾਜ਼ਮ ਫੜਿਆ ਰਿਸ਼ਵਤ ਲੈਂਦਾ, ਉਹ ਵੀ ਮੈਨੂੰ ਹੁਣ ਕੁਝ ਲੋਕਾਂ ਨੇ ਦੱਸਿਆ ਹੈ ਕਿ ਉਹ ਚੀਮਾ ਸਾਹਿਬ ਨੇ ਲਾਇਆ ਵਾ ਸੀ ਇੱਥੇ, ਇਹਨਾਂ ਦੇ ਇਲਾਕੇ ਦਾ, ਗੁਰਦਾਸਪੁਰ ਦਾ। ਉਹ ਸਭ ਤੋਂ ਵੱਧ ਚੀਜ਼ ਉਹਨਾਂ ਨੂੰ ਉਹਦੀ ਵੱਜੀ ਆ ਕਿ ਮੇਰੇ ਹੋਏ ਲਗਾਏ ਹੋਏ ਬੰਦੇ ਨੂੰ ਇੱਕ MLA ਜਿਹੜਾ ਪੇਂਡੂ ਬੰਦਾ ਜਿਹਨੂੰ ਕਹਿੰਦੇ ਸੀ ਅਨਪੜ੍ਹ ਆਏ, ਇਹਨਾਂ ਤੇ ਬਰਦਾਸ਼ਤ ਨਹੀਂ ਹੋਈ। ਉਹ ਬੀਬੀ ਨੂੰ ਵਿਚਾਰੀ ਭਲੀ ਮਾਨਸ ਕਿਸੇ ਘਰ ਦੀ ਆ, ਉਹ ਇਹਨਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਰਹੀ ਆ, ਖਾਸ ਕਰਕੇ ਚੀਮਾ ਸਾਹਿਬ ਦੀ। ਉਹ ਉਹਨੂੰ ਮੋਹਰਾ ਬਣਾ ਕੇ ਨਾ ਇਹ ਆਪਣਾ ਹੱਲ ਕਰਨਾ ਚਾਹੁੰਦੇ ਆ, ਜੋ ਕਿ ਕਿਸੇ ਤਰ੍ਹਾਂ ਦਾ ਕਾਮਯਾਬ ਨਹੀਂ ਹੋ ਸਕਦਾ।
ਜਿੱਥੇ ਦੀ ਇਹ ਘਟਨਾ ਹੈ ਤੇ ਉਹਨਾਂ ਦੇ ਜਿਹੜੇ ਸਿਕਿਉਰਿਟੀ ਇੰਚਾਰਜ ਹੀ ਹੈ ਉਹ ਖੜੇ ਨੇ, ਉਹ ਦੱਸ ਰਹੇ ਨੇ ਵੀ ਅਸਲ 'ਚ ਹੋਇਆ ਕੀ ਸੀਗਾ, ਜਿਹੜੇ ਇਲਜ਼ਾਮ ਉਹ ਲਗਾ ਰਹੀ ਹੈ ਲੇਡੀ ਵੀ ਮੇਰੇ ਨਾਲ ਕੁੱਟਮਾਰ ਕੀਤੀ ਹੈ ਜਾਂ ਇੱਕ ਇਸ ਤਰ੍ਹਾਂ ਦਾ ਮਿਸਬਿਹੇਵ ਹੋਇਆ ਹੈ। ਤੇ ਤੁਸੀਂ ਸਰ ਦੱਸੋਗੇ ਕੀ ਹੋਇਆ ਸੀਗਾ?
ਮੈਂ ਜੀ ਆਪਣੇ ਸਰਦਾਰ ਅਮਰਜੀਤ ਸਿੰਘ ਸੰਦੋਆ ਸਾਹਿਬ MLA Ropar ਹਲਕੇ ਤੋਂ, ਉਹਨਾਂ ਨਾਲ PSO ਚੱਲ ਰਿਹਾ। ਤੇ ਐਕਚੁਅਲੀ ਅਸੀਂ ਹਲਕੇ ਦੇ ਪ੍ਰੋਗਰਾਮ ਕਰਕੇ ਆਏ 7:30 ਵਜੇ ਤਕਰੀਬਨ, ਤੇ ਇੱਕ ਕਲੀਨ ਬਾਬੂ ਜੀ ਸੀਗੇ ਨਾਲ, ਉਹਨਾਂ ਦੇ ਮੈਡਮ ਸੀ। ਆ ਜਿੱਥੇ ਮੈਂ ਖੜਾ ਇੱਥੇ ਹੀ ਖੜਾ ਸੀਗਾ, ਤੇ ਸਾਡੇ ਬੌਸ ਉਧਰ ਕਾਰ 'ਚ ਕਿਸੇ ਨਾਲ ਡਿਸਕਸ ਕਰ ਰਹੇ ਸੀਗੇ। ਤੇ ਉਹਦੇ ਬਾਅਦ ਮੈਂ ਬਾਬੂ ਜੀ ਨੂੰ ਕਿਹਾ, ਮੈਂ ਬਾਬੂ ਜੀ ਆ ਜਾਓ, ਤੁਸੀਂ ਅੰਦਰ ਆ ਜਾਓ। ਉਹ ਕਹਿੰਦਾ ਵੀ ਮੈਂ ਤੁਹਾਡੇ MLA ਸਾਹਿਬ ਨੂੰ ਮਿਲਣਾ। ਤੇ ਮੈਂ ਕਿਹਾ ਜੀ ਜੇ ਤੁਸੀਂ ਮਿਲਣਾ ਤਾਂ ਅੰਦਰ ਬੈਠੋ ਪਲੀਜ਼, ਸਾਡੇ MLA ਸਾਹਿਬ ਦਾ ਹੁਕਮ ਆ ਵੀ ਅੰਦਰ ਬੈਠ ਕੇ ਗੱਲਬਾਤ ਕਰਨਗੇ। ਤੇ ਉਹ ਬਾਬੂ ਜੀ ਕਹਿੰਦੇ ਧਾਰੀਵਾਲ ਦੱਸਦੇ ਉਹਨਾਂ ਨੂੰ, ਤੇ ਉਹ ਕਹਿੰਦਾ ਮੈਂ ਸੜਕ ਤੇ ਮਿਲਣਾ। ਮੈਂ ਜੇ ਤੁਸੀਂ ਕੋਈ ਡਿਸਕਸ ਕਰਨੀ ਆ, ਕੋਈ ਇੱਦਾਂ ਦਾ ਕੋਈ ਗੱਲਬਾਤ ਆ, ਤੁਸੀਂ ਅੰਦਰ ਬੈਠ ਕੇ ਆ ਜਾਓ, ਅੰਦਰ ਬੈਠੋ। ਮੈਂ ਕਿਹਾ ਮੈਡਮ ਨੂੰ ਨਾਲ ਲਿਆਓ। ਉਹ ਨਾਲ ਲੇਡੀ ਸੀਗੇ ਤੇ ਉਹ ਪਰਲੇ ਪਾਸੇ ਕਾਰ 'ਚ ਬੈਠੇ ਸੀਗੇ, ਉਹਨਾਂ ਨੂੰ ਬੁਲਾ ਲਿਆ। ਫਿਰ ਅੰਦਰ ਉਹਨਾਂ ਨੂੰ ਬਿਠਾ ਲਿਆ ਅਸੀਂ। ਅੰਦਰ ਬਿਠਾਲ ਕੇ ਫਿਰ MLA ਸਾਹਿਬ ਨੂੰ ਮੈਸੇਜ ਕਰਤਾ ਵੀ ਦੋ ਸਾਨੂੰ ਮਿਲਣ ਆਏ ਆ ਜੀ, ਉਹਨਾਂ ਨਾਲ ਤੁਸੀਂ ਆ ਕੇ ਮਿਲੋ। ਫਿਰ ਅੰਦਰ ਇਹਨਾਂ ਦੀ ਡਿਸਕਸ ਚੱਲੀ ਗਈ ਮਕਾਨ ਬਾਰੇ, ਤੇ ਉਹ ਜਿਹੜਾ ਨਾਲ ਬੰਦਾ ਸੀਗਾ ਉਹ ਬਹੁਤ ਉੱਚੀ ਉੱਚੀ ਬੋਲ ਰਿਹਾ ਸੀਗਾ।
ਇਸ ਤਰ੍ਹਾਂ ਦੇ ਉਹਨਾਂ ਨੇ ਇਲਜ਼ਾਮ ਲਾਏ ਆ, ਕਿਆ ਉਸ ਤਰ੍ਹਾਂ ਦਾ ਕੁਝ ਹੋਇਆ ਸੀ?
ਇਹ ਸਰਾਸਰ ਗਲਤ ਆ, ਇਹ ਸਰਾਸਰ ਝੂਠ ਆ।
ਕਿਆ ਕੋਈ
ਤੇ ਬਾਅਦ ਚੋਂ ਜਦੋਂ ਜਾਣ ਲੱਗੇ, ਉਹ ਜਿਹੜਾ ਧਾਰੀਵਾਲ ਸੀਗਾ ਉਹ ਕਹਿੰਦਾ ਵੀ ਮੈਂ ਕਹਿੰਦਾ ਤੁਹਾਨੂੰ ਉਹ ਨਜ਼ਾਰਾ ਦਿਖਾ ਕੇ ਦੱਸੂਗਾ, ਕਹਿੰਦਾ ਇਹ ਜਿਹੜਾ ਤੁਸੀਂ।
ਮਤਲਬ ਧਮਕੀਆਂ ਦੇ ਰਿਹਾ ਸੀ?
ਹਾਂਜੀ, ਇਹ ਜਲੂਸ ਕੱਢੂੰਗਾ। ਤੇ ਉਹਦੇ ਬਾਅਦ ਚ ਮੈਂ ਫਿਰ ਆਪਣੇ ਉੱਧਰ ਕਮਰੇ ਚਲੇ ਗਏ, MLA ਸਾਹਿਬ ਉੱਪਰ ਚਲੇ ਗਏ। ਉਹ ਜਿਹੜੇ ਆਏ ਸੀਗੇ ਦੋਨੋਂ ਧਾਰੀਵਾਲ ਸਾਹਿਬ ਤੇ ਮੈਡਮ, ਉਹ ਵਾਪਸ ਚਲੇ ਗਏ। ਇੱਥੇ ਕੋਈ ਗੱਲਬਾਤ ਨਹੀਂ ਹੋਈ ਹੈਗੀ। ਅਸੀਂ 10 ਬੰਦੇ ਇੱਥੇ ਗਵਾਹ ਹਾਂ ਮੌਕੇ ਤੇ।
ਠੀਕ ਠੀਕ ਹੈ।
ਜੋ ਵੀ ਕਿਸੇ ਨੇ ਸਾਡੇ ਤੇ ਪੁੱਛਣਾ ਪੁੱਛ ਸਕਦੇ ਆ, ਜਿਹੜੇ ਵੀ ਕਿਸੇ ਅਫਸਰ ਨੇ ਜਾਂ ਹੋਰ। ਅਸੀਂ MLA ਸਾਹਿਬ ਦੀ ਪ੍ਰੋਟੈਕਟਿਵ ਵਾਸਤੇ ਹਰ ਟਾਈਮ ਉਹਨਾਂ ਨਾਲ ਰਹਿੰਦੇ ਹਾਂ ਤੇ 24 ਘੰਟੇ ਉਹਨਾਂ ਦੀ ਸੇਵਾ ਲਈ ਸਾਡੀ ਸਰਕਾਰ ਵੱਲੋਂ ਡਿਊਟੀ ਲੱਗੀ ਹੋਈ ਆ। ਜੇ ਕੋਈ ਇੱਦਾਂ ਹੀ ਗੱਲਬਾਤ ਹੁੰਦੀ ਆ, ਅਸੀਂ ਉਹਦੇ ਜ਼ਿੰਮੇਵਾਰ ਆ। ਜਿਹੜੇ MLA ਸਾਹਿਬ ਤੇ ਇਹ ਧਾਰਾ ਲਾਈਆਂ, ਇਹ ਸਰਾਸਰ ਗਲਤ ਆ ਜੀ, ਇਹ ਝੂਠ ਆ, ਝੂਠ ਇਲਜ਼ਾਮ ਲਾ ਰਿਹਾ MLA ਸਾਹਿਬ ਤੇ।
Ravinder Singh ji, ਤੁਸੀਂ MLA ਸਾਹਿਬ ਦੇ ਨਾਲ ਗਨਮੈਨ ਹੋ, ਕਿ ਜਿਹੜੇ ਇਹ ਲੇਡੀਜ਼ ਨੇ ਇਲਜ਼ਾਮ ਲਾਏ ਕਿ ਮੈਨੂੰ ਕੁੱਟ ਮਾਰ ਕੇ ਬਾਹਰ ਕੱਢਿਆ ਗਿਆ, ਮੇਰੇ ਨਾਲ ਬਦਤਮੀਜ਼ੀ ਕੀਤੀ ਗਈ ਹੈ, ਕੀ ਤੁਸੀਂ ਉਸ ਟਾਈਮ ਮੌਕਾ ਵਾਰਦਾਤ ਤੇ ਮੌਜੂਦ ਸੀਗੇ? ਤੁਸੀਂ ਦੇਖਿਆ ਇਹ ਕੁਝ ਹੋਇਆ?
ਹਾਂਜੀ ਸਰ, ਮੈਂ ਉਸ ਟਾਈਮ ਮੌਜੂਦ ਸੀਗਾ ਇੱਥੇ ਜਦੋਂ ਇਹ ਵਾਰਦਾਤ ਹੋਈ ਹੈ। ਲੇਕਿਨ ਮਤਲਬ ਲੇਡੀਜ਼ ਨਾਲ ਕੋਈ ਧੱਕਾ ਮੁੱਕੀ ਨਹੀਂ ਹੋਈ, ਕਿਸੇ ਤਰ੍ਹਾਂ ਦਾ ਵੀ ਕੋਈ ਉਹਨਾਂ ਨਾਲ ਗਾਲੀ ਗਲੋਚ ਨਹੀਂ ਹੋਇਆ ਜੀ।
ਹੂੰ।
ਉਹ ਬਿਲਕੁਲ ਸਿਰੇ ਤੋਂ ਝੂਠ ਬੋਲ ਰਹੇ ਨੇ ਜੀ ਸਰ। ਉਹਨਾਂ ਨੂੰ ਜਦ ਕਿ ਸ਼ਾਮ ਟਾਈਮ ਸਾਹਿਬ ਮਿਲੇ ਨੇ ਤਾਂ ਬਹੁਤ ਹੀ ਮਤਲਬ ਮਿਲਣਸਾਰ ਲਹਿਜੇ ਨਾਲ ਉਹਨਾਂ ਨੂੰ ਬਿਠਾਇਆ, ਚਾਹ ਪਾਣੀ ਪੁੱਛਿਆ, ਲੇਕਿਨ ਉਹ ਬੰਦਾ ਬਾਰ-ਬਾਰ ਉੱਚੀ ਗੱਲਾਂ ਕਰ ਰਿਹਾ ਸੀਗਾ, ਜਿਸ ਬੇਸ 'ਤੇ ਮੇਰੇ ਸਿਕਿਉਰਿਟੀ ਇੰਚਾਰਜ ਸੁਖਬੀਰ ਸਿੰਘ ਨੇ, ਹੌਲਦਾਰ ਸੁਖਬੀਰ ਸਿੰਘ ਨੇ ਮਤਲਬ ਮੈਨੂੰ ਦੱਸਿਆ ਵੀ ਤੁਸੀਂ ਉੱਧਰ ਡਿਊਟੀ 'ਤੇ ਖੜ੍ਹ ਜਾਓ ਆਪਣੇ, ਵੀ ਮਤਲਬ ਮੈਨੂੰ ਬੰਦਾ ਠੀਕ ਨਹੀਂ ਲੱਗ ਰਿਹਾ ਹੈ। ਅਤੇ ਮੈਂ ਜਦੋਂ ਉੱਥੇ ਡਿਊਟੀ 'ਤੇ ਆਪਣੇ ਤੈਨਾਤ ਹੋਇਆ ਤਾਂ ਉਹ ਮਤਲਬ ਆਪਸ ਵਿੱਚ ਕਾਫੀ ਉੱਚੀ ਉੱਚੀ ਬੋਲ ਰਹੇ ਸੀ।
ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸੀ ਉੱਥੇ?
ਸਰ, ਉਹ ਕੁਛ ਤਾਂ ਪਿਛਲੇ ਆਪਣੇ ਕੋਠੀ ਦੇ ਰੈਂਟ ਬਾਰੇ ਹੋ ਰਹੀਆਂ ਸੀ, ਤੋ ਸਾਹਿਬ ਉਹਨਾਂ ਨੂੰ ਚੈੱਕ ਕੱਟ ਕੇ ਦੇ ਰਹੇ ਸੀ ਵੀ ਉਹ ਉਹਨਾਂ ਨੇ ਚੈੱਕ ਨਹੀਂ ਲੈ ਰਹੇ ਸੀ, ਜਦ ਕਿ ਉਹ ਆਪਣੀ ਕੋਈ ਰਾਜਨੀਤਿਕ ਗੱਲਾਂ ਜਾਂ ਵੋਟਾਂ ਦੇ ਸੰਬੰਧ ਵਿੱਚ ਇਲੈਕਸ਼ਨਾਂ ਦੀਆਂ ਪੁਰਾਣੀਆਂ ਗੱਲਾਂ ਛੇੜ ਕੇ ਬੈਠ ਗਏ, ਜਦ ਕਿ ਸਾਹਿਬ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਰ, ਤੁਸੀਂ ਇਹ ਗੱਲਾਂ ਨਾ ਕਰੋ, ਵੀ ਆਪਣਾ ਜੋ ਤੁਹਾਡਾ ਪੈਸਾ ਕਿਰਾਇਆ ਬਣਦਾ ਉਹ ਲੈ ਲਓ।
ਤੇ ਉਹ ਇਨਕਾਰ ਕਰ ਰਹੇ ਸੀ ਜਾਂ ਲੈ ਰਹੇ ਸੀ?
ਲੇਕਿਨ ਉਹ ਮਤਲਬ ਕਿਰਾਇਆ ਵੀ ਨਹੀਂ ਉਹਨਾਂ ਨੇ, ਚਾਹ ਵੀ ਨਹੀਂ ਪੀਤੀ ਹੈ। ਬੜੀ ਮਤਲਬ ਜਲਦਬਾਜ਼ੀ 'ਚ ਉੱਠੇ ਔਰ ਕਹਿ ਕੇ ਗਏ ਨੇ ਜਾਂਦੇ ਜਾਂਦੇ ਵੀ ਅਸੀਂ ਤੁਹਾਡਾ ਜਲੂਸ ਕੱਢਾਂਗੇ, ਅਸੀਂ ਤੁਹਾਨੂੰ ਦੇਖਾਂਗੇ ਜੀ।
ਕਿ ਕੋਈ ਹੱਥੋਂ ਪਾਈ ਹੋਈ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਲੇਡੀਜ਼ ਨਾਲ ਬਦਤਮੀਜ਼ੀ ਹੋਈ ਹੈ ਜਾਂ ਕੋਈ ਉਹਦੇ ਨਾਲ ਮਿਸਬਿਹੇਵ ਹੋਇਆ?
ਬਿਲਕੁਲ ਨਹੀਂ ਸਰ, ਕੁਛ ਵੀ ਨਹੀਂ ਹੋਇਆ ਜੀ ਇਸ ਤਰ੍ਹਾਂ ਦਾ ਵੀ। ਲੇਡੀਜ਼ ਨਾਲ ਤਾਂ ਸਾਹਿਬ ਦਾ ਕੋਈ ਗੱਲਬਾਤ ਵੀ ਨਹੀਂ ਹੋਈ, ਸਤਿ ਸ੍ਰੀ ਅਕਾਲ ਤੋਂ ਇਲਾਵਾ ਕੋਈ ਗੱਲਬਾਤ ਨਹੀਂ ਉਹਨਾਂ ਨੇ ਕਰੀ। ਜੋ ਜਿੰਨੀ ਵੀ ਗੱਲਬਾਤ ਹੋਈ ਹੈ, ਉਹ ਸਿਰਫ ਉਹਨਾਂ ਨਾਲ ਧਾਲੀਵਾਲ ਸਾਹਿਬ ਕਲੀਨ ਸ਼ੇਵ ਨੇ ਜਿਹੜੇ ਜੈਂਟਸ ਸੀਗੇ, ਉਹਨਾਂ ਨਾਲ ਹੋਈ ਹੈ। ਠੀਕ ਹੈ, ਲੇਕਿਨ ਉਹ ਗਰਮੋ ਗਰਮੀ 'ਚ ਬੋਲ ਰਿਹਾ ਸੀ ਕਾਫੀ।
ਠੀਕ ਹੈ, ਸ਼ੁਕਰੀਆ ਜੀ।